ਜ਼ਿੰਦਗੀ ਵਿੱਚ ਕਈ ਵਾਰ ਅਸੀਂ ਕਹਿੰਦੇ ਰਹਿੰਦੇ ਹਾਂ, ਮੈਂ ਇਹ ਬਾਅਦ ਵਿੱਚ ਕਰਾਂਗਾ ਜਾਂ ਮੈਂ ਕੱਲ੍ਹ ਤੋਂ ਸ਼ੁਰੂ ਕਰਾਂਗਾ। ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ, ਅਜੇ ਵੀ ਸਮਾਂ ਹੈ, ਕਾਹਲੀ ਕੀ ਹੈ? ਪਰ ਇਹ ਛੋਟੀ ਜਿਹੀ ਆਦਤ ਹੌਲੀ-ਹੌਲੀ ਸਾਡੇ ਸੁਪਨਿਆਂ ਅਤੇ ਟੀਚਿਆਂ ਨੂੰ ਚੋਰੀ ਕਰ ਲੈਂਦੀ ਹੈ। ਅੱਜ ਦੀ ਦੁਨੀਆ ਵਿੱਚ ਭਟਕਣਾਵਾਂ, ਬੇਅੰਤ ਸਕਰੋਲਿੰਗ ਅਤੇ ਲਗਾਤਾਰ ਸੂਚਨਾਵਾਂ ਨਾਲ ਭਰੀ ਹੋਈ, ਸਮੇਂ ਦਾ ਅਹਿਸਾਸ ਕੀਤੇ ਬਿਨਾਂ ਵੀ ਇਸ ਦਾ ਪਤਾ ਲਗਾਉਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆਸਾਨ ਹੈ। ਸਮਾਂ ਸਿਰਫ ਘੜੀ ਤੇ ਟਿਕ ਨਹੀਂ ਕਰਦਾ, ਇਹ ਸਾਡੀ ਕਿਸਮਤ ਅਤੇ ਸਾਡੇ ਭਵਿੱਖ ਨੂੰ ਆਕਾਰ ਦਿੰਦਾ ਹੈ। ਜੋ ਸਮੇਂ ਦਾ ਸਤਿਕਾਰ ਕਰਦਾ ਹੈ, ਉਹ ਸਫਲਤਾ ਦੀ ਸਿਖਰ ਤੇ ਚੜ੍ਹ ਜਾਂਦਾ ਹੈ। ਜੋ ਇਸ ਨੂੰ ਬਰਬਾਦ ਕਰਦਾ ਹੈ, ਉਹ ਪਛਤਾਵੇ ਦੀ ਅੱਗ ਵਿੱਚ ਸੜਦਾ ਹੈ। ਇਸ ਲਈ ਜੇਕਰ ਤੁਸੀਂ ਜ਼ਿੰਦਗੀ ਦੁਆਰਾ ਤੁਹਾਨੂੰ ਦਿੱਤੇ ਗਏ ਮੌਕਿਆਂ ਨੂੰ ਗੁਆਉਣਾ ਨਹੀਂ ਚਾਹੁੰਦੇ ਹੋ, ਤਾਂ ਇਸ ਕਹਾਣੀ ਨੂੰ ਪੂਰੇ ਧਿਆਨ ਨਾਲ ਸੁਣੋ। ਇਹ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਇੱਕ ਚੇਤਾਵਨੀ ਹੈ। ਇੱਕ ਵਾਰ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ ਜੋ ਬਹੁਤ ਆਲਸੀ ਸੀ। ਉਹ ਹਮੇਸ਼ਾ ਮਹੱਤਵਪੂਰਨ ਕੰਮਾਂ ਵਿੱਚ ਦੇਰੀ ਕਰਦਾ ਸੀ ਅਤੇ ਇਸ ਕਾਰਨ ਉਹ ਆਪਣੀ ਪੜ੍ਹਾਈ ਵਿੱਚ ਅਤੇ ਜ਼ਿੰਦਗੀ ਵਿੱਚ ਪਿੱਛੇ ਰਹਿਣ ਲੱਗ ਪਿਆ। ਉਸ ਦੇ ਪਰਿਵਾਰ ਅਤੇ ਅਧਿਆਪਕਾਂ ਨੇ ਉਸ ਨੂੰ ਸਮੇਂ ਦੀ ਮਹੱਤਤਾ ਸਮਝਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਦੇ ਨਹੀਂ ਸੁਣੀ। ਉਸ ਨੂੰ ਆਪਣੇ ਭਵਿੱਖ ਦੀ ਬਿਲਕੁਲ ਵੀ ਚਿੰਤਾ ਨਹੀਂ ਸੀ ਅਤੇ ਉਹ ਬੇਕਾਰ ਚੀਜ਼ਾਂ ਤੇ ਸਮਾਂ ਬਰਬਾਦ ਕਰਦਾ ਰਿਹਾ। ਇੱਕ ਦਿਨ ਇੱਕ ਸਿਆਣਾ ਆਦਮੀ ਪਿੰਡ ਆਇਆ। ਉਹ ਆਪਣੇ ਗਿਆਨ ਅਤੇ ਬੁੱਧੀ ਲਈ ਮਸ਼ਹੂਰ ਸੀ। ਬਹੁਤ ਸਾਰੇ ਲੋਕ ਉਸ ਨੂੰ ਮਿਲਣ ਅਤੇ ਉਸ ਤੋਂ ਸਿੱਖਣ ਲਈ ਆਏ। ਆਲਸੀ ਮੁੰਡੇ ਨੇ ਸੋਚਿਆ, ਜੇ ਮੈਂ ਇਸ ਸਿਆਣੇ ਆਦਮੀ ਤੋਂ ਕੁਝ ਮਾਰਗਦਰਸ਼ਨ ਲੈ ਸਕਾਂ ਤਾਂ ਸ਼ਾਇਦ ਮੈਂ ਆਪਣੇ ਦੋਸਤਾਂ ਵਾਂਗ ਸਫਲ ਹੋ ਸਕਦਾ ਹਾਂ। ਇੱਕ ਦਿਨ ਉਸਨੇ ਸਿਆਣੇ ਆਦਮੀ ਨੂੰ ਪਾਰਕ ਵਿੱਚ ਕੁਝ ਲੋਕਾਂ ਨਾਲ ਗੱਲ ਕਰਦੇ ਦੇਖਿਆ। ਭੀੜ ਦੇ ਚਲੇ ਜਾਣ ਤੋਂ ਬਾਅਦ ਮੁੰਡਾ ਉਸ ਦੇ ਕੋਲ ਆਇਆ ਅਤੇ ਕਿਹਾ, ਕਿਰਪਾ ਕਰਕੇ ਮੇਰੀ ਮਦਦ ਕਰੋ। ਮੈਂ ਇੱਕ ਅਸਫਲ ਮਹਿਸੂਸ ਕਰਦਾ ਹਾਂ। ਮੈਂ ਸਾਰਿਆਂ ਦੇ ਪਿੱਛੇ ਹਾਂ, ਆਪਣੇ ਦੋਸਤਾਂ, ਆਪਣੇ ਸਹਿਪਾਠੀਆਂ ਤੋਂ। ਮੈਂ ਸਭ ਤੋਂ ਵਧੀਆ ਬਣਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਦੱਸੋ ਕਿ ਮੈਂ ਅੱਗੇ ਵਧਣ ਲਈ ਕੀ ਕਰ ਸਕਦਾ ਹਾਂ। ਸਿਆਣੇ ਆਦਮੀ ਨੇ ਉਸ ਨੂੰ ਪਿਆਰ ਨਾਲ ਦੇਖਿਆ ਅਤੇ ਕਿਹਾ, ਮੇਰੇ ਬੱਚੇ, ਤੁਸੀਂ ਗੁਆਚੇ ਹੋਏ ਮਹਿਸੂਸ ਕਰਦੇ ਹੋ ਕਿਉਂਕਿ ਤੁਸੀਂ ਸਮੇਂ ਦੀ ਕਦਰ ਨਹੀਂ ਕਰਦੇ। ਤੁਸੀਂ ਆਪਣਾ ਕੰਮ ਮੁਲਤਵੀ ਕਰਦੇ ਰਹਿੰਦੇ ਹੋ ਅਤੇ ਕੀਮਤੀ ਪਲ ਬਰਬਾਦ ਕਰਦੇ ਰਹਿੰਦੇ ਹੋ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਜੋ ਤੁਹਾਨੂੰ ਸਮੇਂ ਦੀ ਕੀਮਤ ਸਮਝਣ ਵਿੱਚ ਮਦਦ ਕਰ ਸਕਦੀ ਹੈ। ਮੁੰਡੇ ਨੇ ਧਿਆਨ ਨਾਲ ਸੁਣਿਆ ਜਿਵੇਂ ਬੁੱਧੀਮਾਨ ਆਦਮੀ ਨੇ ਗੱਲ ਸ਼ੁਰੂ ਕੀਤੀ। ਬਹੁਤ ਸਮਾਂ ਪਹਿਲਾਂ ਇੱਕ ਦਿਆਲੂ ਅਤੇ ਉਦਾਰ ਰਾਜਾ ਸੀ। ਉਹ ਆਪਣੇ ਲੋਕਾਂ ਨੂੰ ਪਿਆਰ ਕਰਦਾ ਸੀ ਅਤੇ ਹਮੇਸ਼ਾ ਉਹਨਾਂ ਦੀ ਮਦਦ ਕਰਦਾ ਸੀ। ਇੱਕ ਦਿਨ ਉਸ ਦੀ ਮੁਲਾਕਾਤ ਇੱਕ ਪੁਰਾਣੇ ਦੋਸਤ ਨਾਲ ਹੋਈ ਜੋ ਕਦੇ ਉਸ ਦਾ ਸਹਿਪਾਠੀ ਰਿਹਾ ਸੀ। ਉਹ ਦੋਸਤ ਹੁਣ ਗਰੀਬ, ਬੇਰੁਜ਼ਗਾਰ ਸੀ ਅਤੇ ਸਮਾਜ ਵਿੱਚ ਸਾਰਾ ਸਤਿਕਾਰ ਗੁਆ ਚੁੱਕਾ ਸੀ। ਉਹ ਹਮੇਸ਼ਾ ਆਪਣੀ ਬਦਕਿਸਮਤੀ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦਾ ਸੀ ਅਤੇ ਕਦੇ ਵੀ ਆਪਣੀਆਂ ਸਮੱਸਿਆਵਾਂ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਸੀ।
ਰਾਜੇ ਨੇ ਉਸ ਨੂੰ ਪਛਾਣ ਲਿਆ ਅਤੇ ਉਦਾਸ ਮਹਿਸੂਸ ਕੀਤਾ। ਉਸਨੇ ਉਸ ਨੂੰ ਨੇੜੇ ਬੁਲਾਇਆ ਅਤੇ ਉਸ ਦੀ ਜ਼ਿੰਦਗੀ ਬਾਰੇ ਪੁੱਛਿਆ। ਦੋਸਤ ਨੇ ਹਉਕਾ ਭਰਿਆ ਅਤੇ ਕਿਹਾ, ਮਹਾਰਾਜ, ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਮੈਨੂੰ ਬੇਕਾਰ ਕਿਉਂ ਸਮਝਦੇ ਹਨ। ਜਦੋਂ ਵੀ ਮੈਂ ਨੌਕਰੀ ਲਈ ਅਰਜ਼ੀ ਦਿੰਦਾ ਹਾਂ, ਉਹ ਮੈਨੂੰ ਰੱਦ ਕਰ ਦਿੰਦੇ ਹਨ। ਲੋਕ ਕਹਿੰਦੇ ਹਨ ਕਿ ਮੈਂ ਸਮੇਂ ਸਿਰ ਕੰਮ ਪੂਰੇ ਨਹੀਂ ਕਰਦਾ। ਮੈਨੂੰ ਨਹੀਂ ਪਤਾ ਕਿ ਹੁਣ ਕੀ ਕਰਨਾ ਹੈ। ਰਾਜੇ ਨੇ ਕੁਝ ਦੇਰ ਸੋਚਿਆ ਅਤੇ ਫਿਰ ਕਿਹਾ, ਚਲੋ ਇੱਕ ਸੌਦਾ ਕਰਦੇ ਹਾਂ। ਅੱਜ ਸੂਰਜ ਡੁੱਬਣ ਤੋਂ ਪਹਿਲਾਂ ਤੁਸੀਂ ਮੇਰੇ ਸ਼ਾਹੀ ਖਜ਼ਾਨੇ ਵਿੱਚੋਂ ਜਿੰਨਾ ਚਾਹੋ ਸੋਨਾ ਅਤੇ ਜਿੰਨੇ ਗਹਿਣੇ ਲੈ ਸਕਦੇ ਹੋ। ਜੋ ਵੀ ਤੁਸੀਂ ਇਕੱਠਾ ਕਰੋਗੇ, ਉਹ ਤੁਹਾਡਾ ਹੋਵੇਗਾ। ਦੋਸਤ ਬਹੁਤ ਖੁਸ਼ ਹੋਇਆ। ਉਸਨੇ ਰਾਜੇ ਦਾ ਧੰਨਵਾਦ ਕੀਤਾ ਅਤੇ ਆਪਣੀ ਪਤਨੀ ਨੂੰ ਦੱਸਣ ਲਈ ਘਰ ਭੱਜਿਆ। ਉਹ ਵੀ ਉਤਸ਼ਾਹਿਤ ਸੀ ਅਤੇ ਕਿਹਾ, ਜਲਦੀ ਜਾਓ, ਖਜ਼ਾਨਾ ਵਾਪਸ ਲਿਆਓ। ਪਰ ਉਸਨੇ ਜਵਾਬ ਦਿੱਤਾ, ਮੈਂ ਹੁਣ ਨਹੀਂ ਜਾ ਸਕਦਾ। ਮੈਨੂੰ ਬਹੁਤ ਭੁੱਖ ਲੱਗੀ ਹੈ। ਪਹਿਲਾਂ ਮੈਨੂੰ ਖਾਣ ਦਿਓ। ਉਸ ਦੀ ਪਤਨੀ ਨੇ ਜਲਦੀ ਨਾਲ ਖਾਣਾ ਤਿਆਰ ਕੀਤਾ ਅਤੇ ਉਸਨੇ ਹੌਲੀ-ਹੌਲੀ ਖਾਧਾ, ਇਹ ਸੋਚ ਕੇ ਕਿ ਉਸ ਦੇ ਕੋਲ ਅਜੇ ਵੀ ਕਾਫੀ ਸਮਾਂ ਹੈ। ਖਾਣ ਤੋਂ ਬਾਅਦ ਉਸ ਨੂੰ ਨੀਂਦ ਆ ਗਈ। ਮੈਂ ਜਲਦੀ ਝਪਕੀ ਲਵਾਂਗਾ ਅਤੇ ਬਾਅਦ ਵਿੱਚ ਮਹਿਲ ਜਾਵਾਂਗਾ, ਉਸਨੇ ਸੋਚਿਆ। ਉਹ ਅਮੀਰ ਬਣਨ ਦੇ ਸੁਪਨੇ ਦੇਖ ਕੇ ਡੂੰਘੀ ਨੀਂਦ ਵਿੱਚ ਡਿੱਗ ਪਿਆ। ਦੋ ਘੰਟੇ ਬਾਅਦ ਉਸ ਦੀ ਪਤਨੀ ਨੇ ਉਸ ਨੂੰ ਜਗਾਇਆ। ਅਜੇ ਦੁਪਹਿਰ ਸੀ, ਇਸ ਲਈ ਉਸ ਨੂੰ ਬਹੁਤ ਜਲਦੀ ਜਗਾਉਣ ਲਈ ਉਸ ਤੇ ਗੁੱਸਾ ਆਇਆ। ਉਸਨੇ ਕੁਝ ਬੋਰੀਆਂ ਫੜੀਆਂ ਅਤੇ ਮਹਿਲ ਵੱਲ ਤੁਰਨਾ ਸ਼ੁਰੂ ਕਰ ਦਿੱਤਾ। ਪਰ ਸੂਰਜ ਤੇਜ਼ ਸੀ ਅਤੇ ਉਸ ਨੂੰ ਬਹੁਤ ਗਰਮੀ ਮਹਿਸੂਸ ਹੋਈ। ਮੈਨੂੰ ਇਸ ਰੁੱਖ ਹੇਠ ਥੋੜ੍ਹੀ ਦੇਰ ਲਈ ਆਰਾਮ ਕਰਨ ਦਿਓ, ਫਿਰ ਮੈਂ ਜਾਰੀ ਰੱਖਾਂਗਾ, ਉਸਨੇ ਸੋਚਿਆ। ਉਹ ਬੈਠ ਗਿਆ ਅਤੇ ਹਵਾ ਨਰਮ ਅਤੇ ਸੁਹਾਵਣੀ ਸੀ। ਕੁਝ ਹੀ ਪਲਾਂ ਵਿੱਚ ਉਹ ਦੁਬਾਰਾ ਸੌ ਗਿਆ, ਪਰ ਇਸ ਵਾਰ ਨੀਂਦ ਡੂੰਘੀ ਸੀ। ਜਦੋਂ ਉਹ ਅੰਤ ਵਿੱਚ ਜਾਗਿਆ, ਸ਼ਾਮ ਹੋ ਚੁੱਕੀ ਸੀ। ਸੂਰਜ ਪਹਿਲਾਂ ਹੀ ਡੁੱਬ ਚੁੱਕਾ ਸੀ। ਘਬਰਾ ਕੇ ਉਹ ਮਹਿਲ ਵੱਲ ਭੱਜਿਆ, ਪਰ ਬਹੁਤ ਦੇਰ ਹੋ ਚੁੱਕੀ ਸੀ। ਦਰਵਾਜ਼ੇ ਬੰਦ ਸਨ। ਉਸਨੇ ਆਪਣਾ ਮੌਕਾ ਗੁਆ ਦਿੱਤਾ ਸੀ। ਉਹ ਉੱਥੇ ਪਛਤਾਵੇ ਨਾਲ ਭਰਿਆ ਹੋਇਆ ਖੜ੍ਹਾ ਸੀ। ਉਸਨੇ ਸਭ ਕੁਝ ਗੁਆ ਦਿੱਤਾ ਸੀ, ਬਦਕਿਸਮਤੀ ਕਾਰਨ ਨਹੀਂ, ਸਗੋਂ ਸਮੇਂ ਦੀ ਕਦਰ ਨਾ ਕਰਨ ਕਰਕੇ। ਕਹਾਣੀ ਖਤਮ ਕਰਨ ਤੋਂ ਬਾਅਦ ਸਿਆਣੇ ਆਦਮੀ ਨੇ ਮੁੰਡੇ ਵੱਲ ਦੇਖਿਆ। ਮੁੰਡਾ ਚੁੱਪ ਸੀ। ਉਸ ਨੂੰ ਆਪਣੀ ਗਲਤੀ ਸਮਝ ਆ ਗਈ ਸੀ। ਸ਼ਰਮਿੰਦਾ ਹੋ ਕੇ ਉਸਨੇ ਸਿਆਣੇ ਆਦਮੀ ਦਾ ਧੰਨਵਾਦ ਕੀਤਾ ਅਤੇ ਬਦਲਣ ਦਾ ਵਾਅਦਾ ਕੀਤਾ। ਉਸ ਨੂੰ ਅੰਤ ਵਿੱਚ ਅਹਿਸਾਸ ਹੋਇਆ ਕਿ ਸਮਾਂ ਅਨਮੋਲ ਹੈ ਅਤੇ ਇੱਕ ਵਾਰ ਜਦੋਂ ਇਹ ਚਲਾ ਜਾਂਦਾ ਹੈ ਤਾਂ ਇਹ ਕਦੇ ਵਾਪਸ ਨਹੀਂ ਆਉਂਦਾ। ਉਹ ਘਰ ਚਲਾ ਗਿਆ ਅਤੇ ਸਖਤ ਮਿਹਨਤ ਕਰਨ ਲੱਗ ਪਿਆ। ਉਸਨੇ ਦੇਰੀ ਕਰਨੀ ਬੰਦ ਕਰ ਦਿੱਤੀ ਅਤੇ ਸਮੇਂ ਸਿਰ ਆਪਣਾ ਕੰਮ ਪੂਰਾ ਕਰਨਾ ਸ਼ੁਰੂ ਕਰ ਦਿੱਤਾ।
ਹੌਲੀ-ਹੌਲੀ ਉਸ ਨੂੰ ਸਫਲਤਾ ਦਿਖਾਈ ਦੇਣ ਲੱਗੀ। ਉਸ ਦਾ ਪਰਿਵਾਰ ਅਤੇ ਦੋਸਤ ਉਸ ਦਾ ਸਤਿਕਾਰ ਕਰਨ ਲੱਗ ਪਏ ਅਤੇ ਉਹ ਵਧੇਰੇ ਖੁਸ਼ ਅਤੇ ਆਤਮ-ਵਿਸ਼ਵਾਸੀ ਹੋ ਗਿਆ। ਅਸਲ ਜ਼ਿੰਦਗੀ ਵਿੱਚ ਵੀ ਸਮਾਂ ਸੋਨੇ ਨਾਲੋਂ ਜ਼ਿਆਦਾ ਕੀਮਤੀ ਹੈ। ਇਹ ਸਾਡੀ ਸਭ ਤੋਂ ਕੀਮਤੀ ਸੰਪਤੀ ਹੈ। ਸਮਾਂ ਸੀਮਤ ਹੈ, ਇਸ ਲਈ ਸਾਨੂੰ ਇਸ ਨੂੰ ਸਮਝਦਾਰੀ ਨਾਲ ਵਰਤਣਾ ਚਾਹੀਦਾ ਹੈ। ਮੇਰੇ ਦਾਦਾ ਜੀ ਕੁਝ ਬਹੁਤ ਅਰਥਪੂਰਨ ਕਹਿੰਦੇ ਸਨ, ਸਿਰਫ ਉਹੀ ਲੋਕ ਇਸ ਦੀ ਅਸਲ ਕੀਮਤ ਸਮਝਣਗੇ ਜੋ ਸਮੇਂ ਨੂੰ ਨਜ਼ਰਅੰਦਾਜ਼ ਕਰਦੇ ਹਨ। ਪਰ ਦੁੱਖ ਦੀ ਗੱਲ ਹੈ ਕਿ ਮੁਸ਼ਕਲ ਦਾ ਸਾਹਮਣਾ ਕਰਨ ਤੋਂ ਬਾਅਦ ਹੀ। ਇੱਕ ਮਸ਼ਹੂਰ ਕਹਾਵਤ ਹੈ, ਜੇਕਰ ਤੁਸੀਂ ਸਮੇਂ ਦੀ ਕਦਰ ਕਰਦੇ ਹੋ ਤਾਂ ਸਮਾਂ ਤੁਹਾਡੀ ਕਦਰ ਕਰੇਗਾ, ਪਰ ਜੇ ਤੁਸੀਂ ਸਮਾਂ ਬਰਬਾਦ ਕਰਦੇ ਹੋ ਤਾਂ ਸਮਾਂ ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰ ਦੇਵੇਗਾ। ਜੇਕਰ ਤੁਸੀਂ ਆਪਣੇ ਸਮੇਂ ਦੀ ਸਹੀ ਵਰਤੋਂ ਕਰਦੇ ਹੋ ਤਾਂ ਤੁਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਹੋ, ਪਰ ਜੇ ਤੁਸੀਂ ਇਸ ਨੂੰ ਬਰਬਾਦ ਕਰਦੇ ਹੋ ਤਾਂ ਤੁਸੀਂ ਆਪਣੇ ਮੌਕੇ ਗੁਆ ਦਿਓਗੇ ਅਤੇ ਪਛਤਾਵੇ ਨਾਲ ਜੀਓਗੇ। ਇੱਕ ਯਾਤਰੀ ਜੋ ਇੱਕ ਮਿੰਟ ਲਈ ਰੇਲ ਗੱਡੀ ਖੁੰਝ ਜਾਂਦਾ ਹੈ, ਇੱਕ ਮਿੰਟ ਦੀ ਕੀਮਤ ਨੂੰ ਸਮਝਦਾ ਹੈ। ਇੱਕ ਵਿਦਿਆਰਥੀ ਜੋ ਪ੍ਰੀਖਿਆ ਵਿੱਚ ਫੇਲ ਹੋ ਜਾਂਦਾ ਹੈ, ਉਹ ਇੱਕ ਸਾਲ ਦੀ ਕੀਮਤ ਜਾਣਦਾ ਹੈ। ਜੋ ਸਮੇਂ ਦੀ ਕਦਰ ਕਰਦੇ ਹਨ, ਉਹ ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਕਰ ਸਕਦੇ ਹਨ, ਪਰ ਜੋ ਇਸ ਨੂੰ ਬਰਬਾਦ ਕਰਦੇ ਹਨ, ਅਸਫਲ। ਆਪਣੇ ਸਮੇਂ ਦੀ ਸਮਝਦਾਰੀ ਨਾਲ ਵਰਤੋ। ਆਪਣੇ ਪਰਿਵਾਰ ਨਾਲ ਕੀਮਤੀ ਪਲ ਬਿਤਾਓ, ਆਪਣੇ ਦੋਸਤਾਂ ਨਾਲ ਸਮਾਂ ਬਿਤਾਓ ਅਤੇ ਆਪਣੇ ਸੁਪਨਿਆਂ ਅਤੇ ਟੀਚਿਆਂ ਤੱਕ ਪਹੁੰਚਣ ਲਈ ਸਖਤ ਮਿਹਨਤ ਕਰੋ। ਕੇਵਲ ਤਦ ਹੀ ਤੁਸੀਂ ਸੱਚਮੁੱਚ ਇੱਕ ਸੰਪੂਰਨ ਅਤੇ ਅਰਥਪੂਰਨ ਜ਼ਿੰਦਗੀ ਜੀਓਗੇ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਨੂੰ ਇੱਕ ਲਾਈਕ ਦਿਓ ਅਤੇ ਇੱਕ ਟਿੱਪਣੀ ਛੱਡੋ। ਇਹ ਹੋਰ ਲੋਕਾਂ ਨੂੰ ਇਸ ਨੂੰ ਦੇਖਣ ਵਿੱਚ ਮਦਦ ਕਰਦੀ ਹੈ। ਮੈਂ ਜਲਦੀ ਹੀ ਇੱਕ ਹੋਰ ਪ੍ਰੇਰਨਾਦਾਇਕ ਕਹਾਣੀ ਨਾਲ ਵਾਪਸ ਆਵਾਂਗਾ। ਤਦ ਤੱਕ ਸਬਰ ਰੱਖੋ, ਸ਼ੁਕਰਗੁਜ਼ਾਰ ਰਹੋ ਅਤੇ ਜ਼ਿੰਦਗੀ ਵਿੱਚ ਅੱਗੇ ਵਧਦੇ ਰਹੋ।